ਭਾਈ ਬਲਵਿੰਦਰ ਸਿੰਘ ਦੇ ਬਾਪੂ ਨੇ ਅਰਦਾਸਾ ਸੋਧ ਕੇ ਤੇ ਪੁੱਤ ਘਰੋਂ ਤੋਰਿਆ। ਇੱਥੇ ਸਾਡੇ ਬੱਚੇ ਨੇ ਕਿਤੇ ਵਿਦੇਸ਼ ਜਾਣਾ ਹੋਵੇ, ਮਾਂ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਵਿਚਾਰੀ ਕਮਰੇ 'ਚ ਲੁਕ ਲੁਕ ਕੇ ਰੋਣ ਲੱਗ ਪੈਂਦੀ ਵੀ ਪੁੱਤ ਨੇ ਘਰੋਂ ਚੱਲਿਆ, ਪਤਾ ਨਹੀਂ 2 ਸਾਲੀਂ ਵਾਪਸ ਆਵੇ, 3 ਸਾਲੀਂ ਵਿਚਾਰਾ ਆਵੇ। ਅਜੇ ਪਤਾ ਵੀ ਆ ਜਾਣਾ ਉਹਨੇ, ਭਾਵੇਂ ਵਿਚਾਰਾ PR ਲੈ ਕੇ ਆਵੇ। ਲੇਕਿਨ ਜਿਹੜੇ ਮਾਰਗ ਤੇ ਭਾਈ ਬਲਵਿੰਦਰ ਸਿੰਘ ਜਟਾਣਾ ਲੱਗਾ ਤੁਰਨ, ਉਹਦੇ ਬਾਪੂ ਨੂੰ ਇਹ ਨਹੀਂ ਪਤਾ ਵੀ ਕਦੇ ਪੁੱਤ ਨੇ ਪਰਤ ਕੇ ਘਰੇ ਆਉਣਾ ਵੀ ਆ ਕਿ ਨਹੀਂ ਆਉਣਾ। ਅੱਜ ਤੋਂ ਬਾਅਦ ਪਤਾ ਨਹੀਂ ਪੁੱਤ ਦਿਖੇ ਕਿ ਨਾ ਦਿਖੇ। ਉਹ ਜਦੋਂ ਲੱਗਾ ਨਾ ਭਾਈ ਬਲਵਿੰਦਰ ਸਿੰਘ ਜਟਾਣਾ ਘਰੋਂ ਤੁਰਨ, ਤੇ ਬਾਪੂ ਨੇ ਆਵਾਜ਼ ਮਾਰ ਕੇ ਆਖਿਆ ਉਹਨੇ, ਉਹ ਨੌਜਵਾਨ ਪੁੱਤਾ ਮੇਰਿਆ, ਗੱਲ ਸੁਣ ਕੇ ਜਾਈਂ। ਉਹਨੇ ਆਖਿਆ, ਜੀ ਬਾਪੂ ਜੀ। ਉਹ ਕਹਿੰਦਾ, ਪੁੱਤ ਜਿਹੜੇ ਮਾਰਗ ਤੇ ਤੂੰ ਤੁਰਨ ਲੱਗਾ ਨਾ, ਇਸ ਮਾਰਗ ਤੇ ਮੌਤ ਪਲ ਪਲ, ਘੜੀ ਘੜੀ, ਮਿੰਟ ਮਿੰਟ ਤੇ ਮੌਤ ਹੈ, ਮੌਤ ਦੀ ਪਰਵਾਹ ਨਾ ਕਰੀਂ। ਉਹਨੇ ਆਖਿਆ, ਬਾਪੂ ਜੇ ਮੌਤ ਦੀ ਪਰਵਾਹ ਹੁੰਦੀ ਤੇ ਘਰੋਂ ਨਿਕਲਦਾ ਨਾ। ਫਿਰ ਬਾਪੂ ਨੇ ਆਖਿਆ, ਦੋ ਗੱਲਾਂ ਮੇਰੀਆਂ ਪੱਲੇ ਬੰਨ੍ਹੀਂ। ਉਹਨੇ ਆਖਿਆ, ਦੱਸੋ ਪਿਤਾ ਜੀ। ਕਹਿੰਦਾ, ਪੁੱਤ ਇੱਕ ਤੇ ਦੁਸ਼ਮਣ ਦੀ ਪਿੱਠ 'ਚ ਗੋਲੀ ਨਹੀਂ ਮਾਰਨੀ ਤੇ ਆਪਣੀ ਪਿੱਠ 'ਚ ਗੋਲੀ ਖਾਣੀ ਨਹੀਂ। ਪਿੱਠ 'ਚ ਮਾਰਨ ਵਾਲਾ ਵੀ ਗੀਦੀ ਹੁੰਦਾ ਤੇ ਪਿੱਠ 'ਚ ਖਾਣ ਵਾਲਾ ਵੀ ਗੀਦੀ ਡਰਪੋਕ। ਹਿੱਕ 'ਚ ਗੋਲੀ ਮਾਰਨੀ ਤੇ ਪੁੱਤ ਹਿੱਕ 'ਚ ਗੋਲੀ ਖਾਣੀ ਹੈ। ਜੇ ਹਿੱਕ 'ਚ ਗੋਲੀ ਖਾ ਕੇ ਸ਼ਹੀਦ ਹੋਵੇਗਾ ਤੇ ਜਦੋਂ ਤੇਰਾ ਅੰਤਮ ਸੰਸਕਾਰ ਕੀਤਾ, ਮੈਂ ਤੇਰੇ ਸਰ੍ਹਾਣੇ ਵਾਲੇ ਪਾਸੇ ਖਲੋ ਕੇ ਪੰਜ ਜੈਕਾਰੇ ਛੱਡਾਂਗਾ, ਪੰਜ ਜੈਕਾਰੇ। ਉਹਨੇ ਆਖਿਆ, ਪਿਤਾ ਜੀ ਅਰਦਾਸ ਕਰਿਓ, ਮਹਾਰਾਜ ਕਿਰਪਾ ਕਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਰਹਿਮਤ ਕਰੇ, ਜਿਹੜੇ ਮਾਰਗ ਤੇ ਮੈਂ ਲੱਗਾ ਤੁਰਨ ਸਤਿਗੁਰੂ ਸੇਵਾ ਲਵੇ। ਇਹ ਦੋ ਭਰਾ ਸੀ ਭੈਣੋ, ਇਹਦਾ ਛੋਟਾ ਭਰਾ ਸੀ ਪਵਨ ਸਿੰਘ, ਅਜੇ ਜਿਉਂਦਾ ਵਿਚਾਰਾ। ਉਹਨੂੰ ਨਿੱਕੇ ਹੁੰਦੇ ਨੂੰ ਉਹਦੀ ਭੂਆ ਲੈ ਗਈ ਸੀ। ਉਹਦੀ ਭੂਆ ਦੇ ਘਰ ਕੋਈ ਧੀ ਪੁੱਤ ਨਹੀਂ ਸੀਗਾ, ਉਹ ਆਪਣੀ ਭੂਆ ਦੇ ਕੋਲ ਹੀ ਰਿਹਾ, ਪੜ੍ਹਿਆ ਲਿਖਿਆ ਵਿਚਾਰਾ, ਅੱਜ ਰਾਜਗਿਰੀ ਦਾ ਕੰਮ ਕਰਦਾ, ਰਾਜਗਿਰੀ ਦਾ। ਉਹਨੇ ਆਪਣੀ ਬੇਟੀ ਦਾ ਪਿੱਛੇ ਜਿਹੇ ਵਿਆਹ ਕਰਨਾ ਸੀ, ਉਦੋਂ ਮੈਂ ਆਸਟ੍ਰੇਲੀਆ ਸੀਗਾ। ਉਹਨਾਂ ਦੇ ਪਰਿਵਾਰ ਦੇ ਮੈਂਬਰ, ਉਹਨਾਂ ਦੇ ਪਿੰਡ ਦੇ ਜਿਹੜੇ ਮੈਂਬਰ ਸੀ ਉੱਥੇ ਮੈਨੂੰ ਮਿਲੇ। ਉਹ ਇੱਕ ਨੌਜਵਾਨ ਵੀਰ ਨੇ ਗੱਲ ਦੱਸੀ, ਉਹ ਕਹਿੰਦਾ ਜਦੋਂ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਭਤੀਜ ਦਾ ਵਿਆਹ ਸੀ ਨਾ, ਤੇ ਭਰਾ ਨੇ ਵਿਚਾਰੇ ਨੇ ਮੰਗ ਮੰਗ ਕੇ ਲੋਕਾਂ ਕੋਲ ਪੈਸੇ ਲੈ ਕੇ ਆਪਣੀ ਧੀ ਮੂਹਰੇ ਉਠਾਈ। ਇੰਨਾ ਕੁ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਂਭਦੇ ਹਾਂ। ਆ ਭਾਈ ਅੰਮ੍ਰਿਤਪਾਲ ਸਿੰਘ ਵਾਰੀ ਕੀ ਹੋਇਆ, ਜਦੋਂ ਬਾਹਰ ਸੀ ਨਾ ਬਾਹਰ, ਅਜੇ ਪਤਾ ਲੱਗ ਜਾਣਾ ਵੀ ਉਹ 50 ਕਿਲੋਮੀਟਰ ਪਿੱਛੇ ਆ, ਤੇ ਸੜਕਾਂ ਤੇ ਪਹਿਲੋਂ ਸਰੋਪੇ ਲੈ ਕੇ ਖਲੋ ਜਾਣਾ, ਭਾਈ ਸਾਹਿਬ ਨੇ ਆਉਣਾ, ਨਾਲ ਹੀ ਸਰੋਪਾ ਪਾਵਾਂਗੇ, ਨਾਲ ਹੀ ਸੈਲਫੀਆਂ ਖਿੱਚ ਲਾਂਗੇ। ਤੇ ਜਿੱਦਣ ਦਾ ਭਾਈ ਸਾਹਿਬ ਅੰਦਰ ਗਿਆ, ਮੇਰੇ ਹਿਸਾਬ ਨਾਲ ਨੇ ਕੋਈ ਕਿਲੋ ਗੰਢੇ ਵੀ ਪਿੱਛੇ ਲੈ ਕੇ ਗਿਆ ਹੋਵੇ। ਤੇ ਜਿੱਦਣ ਭਾਈ ਅੰਮ੍ਰਿਤਪਾਲ ਸਿੰਘ ਫੜਿਆ ਗਿਆ ਨਾ, ਸਾਰਿਆਂ ਨੇ ਆਪਣੀਆਂ ਆਈਡੀਆਂ ਤੋਂ ਫੋਟੋਆਂ ਡਿਲੀਟ ਕੀਤੀਆਂ ਵੀ ਕਿਤੇ ਅਸੀਂ ਨਾ ਫੜੇ ਜਾਈਏ। ਇੰਨਾ ਕੁ ਅਸੀਂ ਅਗਲੇ ਦੇ ਲਾਗੇ ਖਲੋਂਦੇ। ਚੜ੍ਹਦੇ ਸੂਰਜ ਨੂੰ ਸਲਾਮਾਂ ਨੇ, ਛਿਪਦੇ ਸੂਰਜ ਵੱਲੇ ਦੁਨੀਆ ਦੇ ਲੋਕ ਪਿੱਠ ਕਰਕੇ ਖਲੋ ਜਾਂਦੇ ਨੇ।
ਜਿਹੜੀ ਪੌੜੀ ਚੜਾਉਂਦੀ ਹੈ ਨਾ ਸਾਨੂੰ ਕੋਠੇ ਤੇ, ਬੰਦਾ ਜਦੋਂ ਆਖਰੀ ਡੰਡੇ ਤੇ ਪੈਰ ਰੱਖਦਾ ਪੌੜੀ ਦੇ ਤੇ ਸਭ ਤੋਂ ਪਹਿਲਾਂ ਪਿੱਠ ਪੌੜੀ ਵਾਲੇ ਪਾਸੇ ਕਰਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਂਭਣ ਦੀ ਸਾਨੂੰ ਅਕਲ ਆ ਜਾਵੇ, ਜਾਚ ਆ ਜਾਵੇ। ਹੁਣ ਭਾਈ ਬਲਵਿੰਦਰ ਸਿੰਘ ਜਟਾਣਾ ਘਰੋਂ ਨਿਕਲਿਆ ਤੇ ਤਿੰਨਾਂ ਬੰਦਿਆਂ ਦੇ ਸੰਪਰਕ ਚ ਆਇਆ, ਭਾਈ ਹਰਮੀਤ ਸਿੰਘ ਭਾਊਵਾਲ, ਭਾਈ ਜਗਤਾਰ ਸਿੰਘ ਪੰਜੋਲਾ ਤੇ ਭਾਈ ਬਲਬੀਰ ਸਿੰਘ ਫੌਜੀ। ਇਹ ਤਿੰਨਾਂ ਬੰਦਿਆਂ ਦੇ ਸੰਪਰਕ ਚ ਆਇਆ ਤੇ ਚਾਰੇ ਇਕੱਠੇ ਹੋ ਗਿਆ ਕਿ darbar sahib. ਸਭ ਤੋਂ ਪਹਿਲੋਂ ਕੀਤਾ ਇਸ਼ਨਾਨ, ਉਹਦੇ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਕੀਤਾ ਅੰਮ੍ਰਿਤਪਾਨ, ਤੇ ਅੰਮ੍ਰਿਤਪਾਨ ਕਰਕੇ ਆ ਗਿਆ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸੱਚਖੰਡ ਹਰਿਮੰਦਰ ਸਾਹਿਬ। ਅੱਗੇ ਖਲੋ ਕੇ ਅਰਦਾਸ ਪਤਾ ਕੀ ਕੀਤੀ? ਇਹ ਅਰਦਾਸ ਕੋਈ ਵਿਰਲਾ ਵਿਰਲਾ ਹੀ ਕਰਦਾ ਹੈ। ਅਰਦਾਸ ਕੀਤੀ, ਮਹਾਰਾਜ ਦੁਨੀਆ ਦੇ ਲੋਕ ਤੇਰੇ ਕੋਲੋਂ ਕੋਠੀਆਂ ਘਰ ਮੰਗਦੇ ਨੇ, ਮੈਨੂੰ ਉਹ ਵੀ ਨਹੀਂ ਚਾਹੀਦਾ। ਗੱਡੀਆਂ ਮੰਗਦੇ ਨੇ, ਉਹ ਵੀ ਨਹੀਂ ਚਾਹੀਦੀ। ਜ਼ਮੀਨ ਜਾਇਦਾਦਾਂ ਮੰਗਦੇ ਨੇ, ਉਹ ਵੀ ਨਹੀਂ ਚਾਹੀਦੀਆਂ। ਮਹਾਰਾਜ ਸਭ ਤੋਂ ਵੱਡੀ ਚੀਜ਼ ਦੁਨੀਆ ਦੇ ਲੋਕ ਤੁਹਾਡੇ ਕੋਲੋਂ ਮੁਕਤੀ ਮੰਗਦੇ ਨੇ, ਮੁਕਤੀ, ਮੈਨੂੰ ਮੁਕਤੀ ਵੀ ਨਹੀਂ ਚਾਹੀਦੀ। ਹੇ ਸਤਿਗੁਰੂ, ਇਹਨਾਂ ਹੱਥਾਂ ਦੇ ਨਾਲ ਇਹੋ ਜਿਹਾ ਕਾਰਜ ਕਰਾਇਓ, ਰਹਿੰਦੀ ਦੁਨੀਆ ਤੱਕ ਦੁਨੀਆ ਦੇ ਲੋਕ ਯਾਦ ਕਰਨ ਵੀ ਕਿਸੇ ਮਾਂ ਨੇ ਪੁੱਤ ਜੰਮਿਆ ਸੀਗਾ। ਕਿਤੇ ਮਹਾਰਾਜ ਸਟੇਜਾਂ ਤੇ ਮੇਰੀਆਂ ਵੀ ਵਾਰਾਂ ਗਾਈਆਂ ਜਾਣ, ਮਹਾਰਾਜ ਇਹੋ ਜਿਹਾ ਕਾਰਜ ਕਰਵਾਇਓ। ਕੀਤੀ ਅਰਦਾਸ, ਆ ਗਿਆ ਲਾਚੀ ਬੇਰੀ ਦੇ ਕੋਲ, ਕੜਾਹ ਪ੍ਰਸ਼ਾਦ ਦੀ ਦੇਗ ਲਈ ਤੇ ਭਾਈ ਹਰਮੀਤ ਸਿੰਘ ਨੇ ਨਾ ਰੱਖ ਕੇ ਮੋਢੇ ਤੇ ਹੱਥ, ਉਹਨੇ ਆਖਿਆ, ਬਲਵਿੰਦਰ ਸਿਆਂ, ਜਿਹੜੀ ਅਰਦਾਸ ਤੂੰ ਕਰਕੇ ਆਇਆ ਉਹ ਮੈਨੂੰ ਪਤਾ ਲੱਗ ਗਿਆ, ਮੈਂ ਲਈ ਆ ਸੁਣ। ਤੇ ਜੇ ਤੂੰ ਚਾਹੁੰਦਾ ਨਾ ਤੇਰਾ ਦੁਨੀਆ ਤੇ ਨਾਂ ਰਵੇ, ਇੱਕ ਕੰਮ ਹੈਗਾ ਈ, ਉਹ ਕੰਮ ਕਰ ਦੇ, ਰਹਿੰਦੀ ਦੁਨੀਆ ਤੱਕ ਤੇਰਾ ਨਾਂ ਰਵੇਗਾ। ਭਾਈ ਬਲਵਿੰਦਰ ਸਿੰਘ ਨੇ ਆਖਿਆ, ਕਿਹੜਾ ਕੰਮ? ਭਾਈ ਹਰਮੀਤ ਸਿੰਘ ਭਾਊਵਾਲ ਨੇ ਆਖਿਆ, ਜਿਹੜੀ ਇੰਦਰਾ ਗਾਂਧੀ ਨਹਿਰ ਬਣਵਾਉਣ ਡਈ ਨਾ ਨਹਿਰ, ਸਤਲੁਜ ਦਰਿਆ ਦਾ ਪਾਣੀ ਜਮਨਾ ਚ ਪਾਉਣ ਵਾਸਤੇ, ਉਹ ਨਹਿਰ ਕਰ ਦੇ ਬੰਦ, ਰਹਿੰਦੀ ਦੁਨੀਆ ਤੱਕ ਦੁਨੀਆ ਦੇ ਲੋਕ ਤੇਰੀਆਂ ਵਾਰਾਂ ਗਾਇਆ ਕਰਨਗੇ। ਉਹਨੇ ਪਰਕਰਮਾ ਦੇ ਵਿੱਚ ਭਾਈ ਹਰਮੀਤ ਸਿੰਘ ਨੂੰ ਜੱਫੀ ਪਾ ਲਈ ਘੁੱਟ ਕੇ। ਉਹ ਜੱਫੀ ਪਾ ਕੇ ਆਖਿਆ, ਕਹਿੰਦਾ, ਹਰਮੀਤ ਸਿਆਂ, ਇਹ ਤੂੰ ਨਹੀਂ ਕਿਹਾ, ਇਹ ਤੇਰੀ ਰਸਨਾ ਤੋਂ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਬਚਨ ਕਢਾਇਆ ਤੇਰੀ ਰਸਨਾ ਤੋਂ। ਤੇ ਜੇ ਮਹਾਰਾਜ ਨੂੰ ਭਾਇਆ ਤੇ ਫਿਰ ਨਹਿਰ ਦਾ ਕੰਮ ਠੱਪ ਕਰ ਦਿਆਂਗੇ। ਲਓ ਜੀ, ਲਿਆ ਬੁਲਟ ਮੋਟਰਸਾਈਕਲ ਤੇ ਪਹੁੰਚ ਗਿਆ ਨਹਿਰ ਦੇ ਕੰਢੇ ਤੇ, ਉਹ ਕਪੂਰੀ ਪਿੰਡ ਦੇ ਲਾਗੇ। ਪਹਿਲੇ ਦਿਨ ਨਹਿਰ ਦੇ ਵਿੱਚ ਉਤਰਿਆ, ਅਜੇ ਖੁਦਾਈ ਹੋਈ ਹੈ, ਉਹਦੇ ਦੋ ਪਾਸਿਆਂ ਤੇ ਇੱਟਾਂ ਲਾਉਣ ਵਾਸਤੇ ਰਾਜ ਮਿਸਤਰੀ ਮਜ਼ਦੂਰ ਇੱਟਾਂ ਲਗਾ ਰਹੇ ਨੇ ਤੇ ਕੁਰਸੀ ਤੇ ਬੈਠਾ ਹੋਇਆ ਠੇਕੇਦਾਰ ਨਕਸ਼ਾ ਲੈ ਕੇ ਮੱਥਾ ਡਿਆ ਮਾਰਨ ਵੀ ਕਿੱਥੋਂ ਨਹਿਰ ਕਿਹਨੂੰ ਜਾਣੀ ਹੈ, ਕਿੱਥੋਂ ਕਿਹਨੂੰ ਜਾਣੀ ਹੈ। ਇਹਨੇ ਨੂੰ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਜਾ ਬੁਲਾਈ ਫਤਿਹ। ਫਤਿਹ ਬੁਲਾ ਕੇ ਆਖਿਆ, ਜੀ ਤੁਸੀਂ ਠੇਕੇਦਾਰ ਸਾਹਿਬ ਹੋ? ਉਹ ਕਹਿੰਦਾ ਹਾਂ।
ਕਹਿੰਦਾ ਮੇਰੀ ਬੇਨਤੀ ਆ ਵੀ ਮੇਰਾ ਬੀਬਾ ਵੀਰ ਬਣ ਕੇ ਇਹ ਨਹਿਰ ਨਾ ਬਣਾਵੀਂ। ਉਹਨੇ ਆਖਿਆ ਕਿਉਂ? ਕਹਿੰਦਾ ਨਹਿਰ ਪਤਾ ਨਹੀਂ ਕਿੰਨੇ ਪੰਜਾਬਣ ਮਾਵਾਂ ਦੇ ਪੁੱਤ ਖਾਵੇ, ਇਹਦੇ ਵਿੱਚ ਪਾਣੀ ਦਾ ਤੇ ਪਤਾ ਨਹੀਂ ਵਗੇ ਕਿ ਨਾ ਵਗੇ, ਲੇਕਿਨ ਪੰਜਾਬੀ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਜ਼ਰੂਰ ਤਰਨਗੀਆਂ। ਔਰ ਰਾਜਸਥਾਨ ਨੂੰ ਜਿਹੜੀ ਸਾਡੀ ਨਹਿਰ ਜਾਂਦੀ ਨਾ ਪੰਜਾਬ ਦੀ, 1984 ਤੋਂ ਬਾਅਦ 90-91 ਤੱਕ ਉਹ ਵੀ ਵਿਚਾਰੇ ਹੱਥ ਜੋੜਨ ਲੱਗ ਪਏ ਸੀ ਰਾਜਸਥਾਨ ਵਾਲੇ। ਉਹ ਕਹਿੰਦੇ ਸੀ, ਉਹ ਪੰਜਾਬੀਓ ਕੋਈ ਸ਼ਰਮ ਕਰੋ ਸ਼ਰਮ, ਓਨੇ ਤੇ ਕੱਖ ਕੰਨ ਨਹੀਂ ਇਸ ਨਹਿਰ ਦੇ ਵਿੱਚ ਆਉਂਦਾ ਜਿੰਨੀ ਪੰਜਾਬ ਦੀ ਜਵਾਨੀ ਦੀਆਂ ਲਾਸ਼ਾਂ ਆਉਣ ਡਈਆਂ ਨੇ ਰਾਜਸਥਾਨ ਨੂੰ। ਕਿਸੇ ਮਾਂ ਦਾ ਪੁੱਤ ਘਰੋਂ ਚਲੇ ਗਿਆ ਸ਼ਹਿਰ ਨੂੰ, ਉਹਨੇ ਪਤਾ ਨਹੀਂ ਸ਼ਾਮਾਂ ਨੂੰ ਵਾਪਸ ਆਉਣਾ ਕਿ ਨਹੀਂ ਆਉਣਾ। ਕੋਈ ਵਿਚਾਰਾ ਮਾਂ ਬਾਪ ਦੀ ਦਵਾਈ ਲੈਣ ਹਸਪੀਟਲ ਗਿਆ, ਮਾਂ ਬਾਪ ਘਰ ਆ ਜਾਂਦੇ ਸੀ, ਪੁੱਤ ਨਹੀਂ ਸੀ ਲੱਭਦੇ। ਆ ਜਿਹੜੇ ਕਈਆਂ ਦੇ ਮੋਢਿਆਂ ਤੇ ਫੀਤੀਆਂ ਲੱਗੀਆਂ ਸੀ ਨਾ ਫੀਤੀਆਂ, ਉਹਨਾਂ ਨੇ ਸੈਂਕੜੇ ਮਾਵਾਂ ਦੀਆਂ ਕੁੱਖਾਂ ਉਜਾੜ ਉਜਾੜ ਕੇ ਆਪਣੇ ਮੋਢਿਆਂ ਤੇ ਸਟਾਰ ਲਵਾਏ ਸੀਗੇ, ਪਰ ਉਹ ਸਟਾਰ ਸਦੀਵੀ ਨਹੀਂ ਰਹਿ ਗਏ। ਕਈ ਕਮਲੇ ਹੋ ਕੇ ਮਰ ਗਏ ਨੇ, ਕਈ ਕੀੜੇ ਪੈ ਕੇ ਮਰ ਗਏ ਨੇ। ਇੱਕ ਬੰਦਾ ਜੇ ਰਹਿੰਦਾ, ਉਹਦੀ ਜ਼ਬਾਨ 'ਚ ਕੀੜੇ ਪੈਣੇ ਜਿੱਦਣ ਉਹ ਮਰਿਆ। ਤੇ ਜਿੱਦਣ ਜ਼ਬਾਨ 'ਚ ਕੀੜੇ ਪੈ ਗਏ, ਉਦੋਂ ਮੈਂ ਤੁਹਾਨੂੰ ਦੱਸ ਦੂੰਗਾ ਵੀ ਤੁਹਾਡੀ ਸਟੇਜ ਤੇ ਇਹਦਾ ਨਾਂ ਲੈ ਕੇ ਮੈਂ ਗਿਆ ਸੀਗਾ। ਉਹਦੇ ਜ਼ਬਾਨ 'ਚ ਕੀੜੇ ਪੈਣਗੇ। ਉਹ ਉਹ ਬੰਦਾ ਹੈ ਜਿਹੜਾ ਮਾਂ ਦੇ ਕੋਲੋਂ ਪੁੱਤ ਖੋਹ ਕੇ ਤੇ ਨਹਿਰਾਂ ਦੇ ਪੁਲ ਤੇ ਜਾ ਕੇ, ਸੂਏ ਤੇ ਜਾ ਕੇ ਖਲੋ ਕੇ ਮੱਥੇ ਥਾਣੀ ਗੋਲੀ ਮਾਰ ਕੇ ਗਿੱਚੀ ਥਾਣੀ ਬਾਹਰ ਕੱਢ ਦਿੰਦਾ ਸੀਗਾ। ਸੈਂਕੜੇ ਨੌਜਵਾਨ ਝੂਠੇ ਮੁਕਾਬਲੇ ਦੇ ਵਿੱਚ ਉਸ ਬੰਦੇ ਨੇ ਮੁਕਾਏ। ਖੈਰ, ਹੁਣ ਭਾਈ ਬਲਵਿੰਦਰ ਸਿੰਘ ਨੇ ਆਖਿਆ, ਮੇਰਾ ਬੀਬਾ ਵੀਰ ਇਹ ਨਹਿਰ ਨਾ ਬਣਾ। ਠੇਕੇਦਾਰ ਨੇ ਸੁਣੀ ਅਣਸੁਣੀ ਕਰ ਦਿੱਤੀ। ਇੱਕ ਦਿਨ ਨਹੀਂ ਗਿਆ, 90 ਦਿਨ ਜਾਂਦਾ ਰਿਹਾ, 3 ਮਹੀਨੇ 90 ਦਿਨ। ਜਦੋਂ ਜਾਣਾ ਲਿਲਕੜੀਆਂ ਕੱਢਣੀਆਂ, ਜਦੋਂ ਜਾਣਾ ਉਹ ਨਹਿਰ ਨਾ ਬਣਾ। ਜਦੋਂ ਆਖਰੀ ਦਿਨ ਗਿਆ ਤੇ ਠੇਕੇਦਾਰ ਬੈਠਾ ਸੀ ਅੱਕਿਆ, 35 ਮਜ਼ਦੂਰ ਕੰਮ ਕਰਨ ਡਏ ਨੇ, ਨਾਲ ਹੀ ਮਿਸਤਰੀ। ਉਹਨਾਂ ਨੂੰ ਆਵਾਜ਼ ਮਾਰ ਕੇ ਕਹਿੰਦਾ, ਓ ਇੱਧਰ ਆਓ। ਉਹ ਸਾਰੇ ਆ ਗਿਆ, ਕਹਿੰਦੇ ਜੀ ਜਨਾਬ। ਉਹ ਕਹਿੰਦਾ ਤੁਸੀਂ ਬੰਦੇ ਕਿੰਨੇ ਜੇ? ਮਿਸਤਰੀ ਨੇ ਆਖਿਆ 35। ਠੇਕੇਦਾਰ ਨੇ ਆਖਿਆ ਉਹ ਇੱਟਾਂ ਰੋੜਿਆਂ ਦਾ ਢੇਰ, ਉਹਦੇ ਤੋਂ ਇੱਕ ਬੰਦਾ ਦੋ ਦੋ ਇੱਟਾਂ ਚੁੱਕੋ ਤੇ ਗਿਣਤੀ ਕਿੰਨੀ ਬਣ ਗਈ? ਕਹਿੰਦੇ 70। ਕਹਿੰਦਾ ਇਸ ਬੰਦੇ ਦੇ 70 ਇੱਟਾਂ ਮਾਰ ਕੇ ਬੰਦਾ ਦਿਓ ਮਾਰ, ਤੁਹਾਡੇ 35 ਦੇ ਵਿੱਚੋਂ ਕਿਸੇ ਤੇ ਮੁਕੱਦਮਾ ਨਹੀਂ ਚੱਲੇਗਾ। ਜਦੋਂ 35 ਬੰਦੇ ਇੱਟਾਂ ਲੈ ਕੇ ਭੱਜੇ ਨਾ ਭਾਈ ਬਲਵਿੰਦਰ ਸਿੰਘ ਵੱਲ ਨੂੰ, ਉਹਨੇ ਮੋਢੇ ਤੋਂ ਲਾਹ ਕੇ ਕਾਲੀ ਲੋਈ ਉਹਦੇ ਥੱਲੇ ਤੇ ਉਹਦੇ ਮੋਢੇ ਤੇ ਟੰਗੀ ਸੀਗੀ AK-47, ਉਹਨੂੰ ਲਾਹ ਕੇ ਮੋਢੇ ਤੋਂ ਉਹਨੂੰ ਚਾੜ੍ਹ ਕੇ ਮੈਗਜ਼ੀਨ ਇੱਕੇ ਵਾਰੀ ਸਪਰੇਅ ਕੀਤੀ ਤੇ 35 ਮਾਰੇ 35। ਠੇਕੇਦਾਰ ਭੱਜ ਉੱਠਾ, ਉਹਨੂੰ ਲੱਗਾ ਪੈਂਟ ਦੀ ਜੇਬ ਵਿੱਚੋਂ ਰਿਵਾਲਵਰ ਕੱਢ ਕੇ ਗੋਲੀ ਮਾਰਨ, ਤੇ ਬਾਪੂ ਦਾ ਬਚਨ ਚੇਤੇ ਆ ਗਿਆ ਵੀ ਨਾ ਪਿੱਠ 'ਚ ਮਾਰਨੀ ਆ ਤੇ ਨਾ ਪਿੱਠ 'ਚ ਖਾਣੀ ਆ। ਤੇ ਮਨ 'ਚ ਖਿਆਲ ਆਇਆ ਵੀ ਕਲੇ ਦੀ ਮੁੱਢੀ ਭੱਜਣ ਵੀ ਨਹੀਂ ਦੇਣੀ। ਭਾਈ ਬਲਵਿੰਦਰ ਸਿੰਘ ਜਟਾਣੇ ਨੇ ਆਵਾਜ਼ ਮਾਰੀ ਭੱਜੇ ਜਾਂਦੇ ਨੂੰ, ਠੇਕੇਦਾਰ ਸਾਹਿਬ।
ਤੇ ਠੇਕੇਦਾਰ ਨੇ ਆਖਿਆ ਸ਼ਾਇਦ ਕਿਤੇ ਹੋ ਸਕਦਾ ਦਿਲ 'ਚ ਰਹਿਮ ਆ ਗਿਆ ਹੋਵੇ ਤੇ ਕਹਿੰਦਾ ਹੋਵੇ ਵੀ ਆਪਣੀਆਂ ਫਾਈਲਾਂ ਲੈ ਜਾ, ਆਣ ਕੇ ਕਾਗਜ਼ ਲੈ ਜਾ। ਜਦੋਂ ਠੇਕੇਦਾਰ ਨੇ ਪਰਤ ਕੇ ਵੇਖਿਆ ਰਾਮਗੜੀਆਂ ਦੇ ਮੁੰਡੇ ਵੱਲ, ਤੇ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਦੋਨਾਂ ਭਰਵੱਟਿਆਂ ਦਾ ਲੈ ਕੇ ਸੈਂਟਰ ਮਾਰ ਕੇ ਮੱਥੇ 'ਚ ਗੋਲੀ ਤੇ ਗਿੱਚੀ ਥਾਣੀ ਬਾਹਰ ਕੱਢ ਦਿੱਤੀ। ਠੇਕੇਦਾਰ ਮਰ ਗਿਆ। ਅਖਬਾਰਾਂ ਛਪੀਆਂ, ਇੱਕ ਆਤੰਕਵਾਦੀ ਵੱਲੋਂ, ਖਾੜਕੂ ਵੱਲੋਂ 36 ਬੰਦੇ ਗੋਲੀਆਂ ਮਾਰ ਕੇ ਕਤਲ, 35 ਮਜ਼ਦੂਰ ਤੇ ਇਹਨਾਂ ਦੇ ਵਿੱਚ ਇੱਕ ਠੇਕੇਦਾਰ, 36 ਮਾਰੇ ਗਏ। ਅਖਬਾਰਾਂ ਛਪੀਆਂ। ਹੁਣ ਨਹਿਰ ਦਾ ਠੇਕਾ ਕੋਈ ਨਾ ਲਵੇ। ਇਹਦਾ ਚੀਫ ਇੰਜੀਨੀਅਰ ਸੀ MS Sikri. ਉਹ ਜਦੋਂ ਨਹਿਰ ਦਾ ਠੇਕਾ ਕੋਈ ਨਾ ਲਵੇ, ਕੁਝ ਮਹੀਨੇ ਲੰਘੇ ਤੇ MS Sikri ਨੇ ਇੱਕ ਜਲੰਧਰ ਦਾ ਠੇਕੇਦਾਰ ਸੀ, ਵੱਡੇ ਵੱਡੇ ਰੋਡ, ਬੜੀਆਂ ਬੜੀਆਂ ਸੜਕਾਂ ਦਾ ਠੇਕਾ ਲੈਂਦਾ ਸੀਗਾ, ਉਹਨੂੰ ਕੀਤਾ ਫੋਨ। ਉਹਨੂੰ ਕਹਿੰਦਾ, ਠੇਕੇਦਾਰ ਸਾਹਿਬ, ਆ ਕਿੱਥੇ ਨਿਰਾ ਲੁੱਕ 'ਚ ਲੁੱਕ ਹੋਇਆ ਫਿਰਦਾ, ਆ ਤੈਨੂੰ ਨਹਿਰ ਦਾ ਠੇਕਾ ਦਈਏ, ਤੇਰੀਆਂ ਭਾਵੇਂ 20-21 ਪੁਸ਼ਤਾਂ ਚੌਂਕੜੀ ਮਾਰ ਕੇ ਰੋਟੀ ਖਾਈ ਜਾਣ, ਉਹਨਾਂ ਦੇ ਕੋਲੋਂ ਰੋਟੀ ਨਹੀਂ ਮੁੱਕੇਗੀ। ਇਹਦਾ ਨਾਲ ਹੀ ਕਹਿੰਦਿਆਂ ਕਹਿੰਦੇ ਆਖਿਆ, ਕਹਿਣ ਲੱਗਾ, ਠੇਕੇਦਾਰਾ, ਭਾਵੇਂ ਪਿੱਲੀਆਂ ਇੱਟਾਂ ਲਾ ਕੇ ਤੇ ਅੱਬਲ ਲਿਖੀ ਜਾਈਂ, ਭਾਵੇਂ ਇੱਕ ਰੇੜਾ ਰੇਤ ਦਾ, ਇੱਕ ਬੋਰੀ ਸੀਮੈਂਟ ਦੀ ਪਾ ਕੇ ਤੇ 3 ਇੱਕ ਦਾ ਕਾਗਜ਼ਾਂ 'ਚ ਲਿਖੀ ਜਾਵੀਂ, 3 ਇੱਕ ਦਾ। ਇਹੋ ਕੁਝ ਹੀ ਹੁੰਦਾ। ਮੇਰੇ ਆਪਣੇ ਪਿੰਡ ਦੀ ਗੱਲ, ਮੈਂ ਕਿਸੇ ਦੀ ਕੀ ਗੱਲ ਕਰਨੀ। ਉਹ ਸਰਪੰਚ ਛੱਪੜ ਦੀ ਡਿਆ ਕੰਧ ਬਣਾਉਣ ਤੇ ਉਧਰੋਂ ਪ੍ਰੋਗਰਾਮ ਤੋਂ ਮੈਂ ਆ ਗਿਆ। ਇੱਕ ਰੇੜਾ ਉਹਨੇ ਰੇਤ ਦਾ ਪਾਇਆ ਤੇ ਇੱਕ ਬੋਰੀ ਸੁੱਟੀ ਸੀਮੈਂਟ ਦੀ ਤੇ ਕਹਿੰਦਾ, ਦਓ ਗੋਡੀ। ਤੇ ਮਹਾਂ ਵੀ ਸਰਪੰਚਾ, ਇਹ ਕਿੰਨਾ ਕੁ ਚਿਰ ਕੱਢੂ ਕੰਧ? ਉਹ ਕਹਿੰਦਾ, ਅਸੀਂ ਵਿਆਹ ਤੇ ਨਹੀਂ, ਭਾਵੇਂ ਜਾਂਦਿਆਂ ਰੰਡੀ ਹੋ ਜੇ। ਮਹਾ ਪਹਿਲੇ ਮੀਂਹ 'ਚ ਹੀ ਰੰਡੀ ਹੋ ਜਾਣੀ ਆ ਇਹ। ਜਦੋਂ ਪਹਿਲਾ ਮੀਂਹ ਪਿਆ, ਕੰਧਾਂ ਆਪਣੇ ਆਪ ਹੀ ਛੱਪੜ 'ਚ ਡਿੱਗ ਪੈਣੀਆਂ। ਉਹ ਗੱਲ ਪਹਿਲੇ ਮੀਂਹ ਦੇ ਵਿੱਚ ਹੀ ਸਾਰਾ ਕੁਝ ਨਿਬੜ ਗਿਆ। ਇਹ ਮੇਰੇ ਆਪਣੇ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੇਰੇ ਆਪਣੇ ਪਿੰਡ ਦੀ ਗੱਲ ਆ। ਇਹਨੂੰ ਮੈਂ ਕਲਿੱਪ ਕੱਟ ਕੇ ਪਾਇਆ ਵੀ ਆ ਪਿਆ ਤੇਰੀਆਂ ਕਰਤੂਤਾਂ ਡਿਆ ਮੈਂ ਨਸ਼ਰ ਕਰਨ। ਇਹ ਅਟਲ ਸਚਾਈ ਅੱਜ ਦੀ। ਸਨਮਾਨਯੋਗ ਖਾਲਸਾ ਜੀ, ਮਾਈਂਡ ਨਾ ਕਰਿਓ, ਮਹਾਰਾਜ ਕਿਰਪਾ ਕਰੇ ਤੁਹਾਡੇ ਤੇ। 1947 ਦਾ ਦੇਸ਼ ਆਜ਼ਾਦ ਹੋਇਆ, ਚਲੋ ਆਪਾਂ ਤੇ ਆਜ਼ਾਦ ਨਹੀਂ ਹੋਇਆ, ਆਪਾਂ ਤੇ ਅੱਜ ਵੀ ਗੁਲਾਮ ਆ। ਇੱਕ ਵੀ ਆਜ਼ਾਦੀ ਦਾ ਪਹਿਲੂ, 4 ਵਜੇ ਤੱਕ ਗੱਡੀ ਤੱਕ ਬਹਿੰਦਿਆਂ ਬਹਿੰਦਿਆਂ 4:15 ਹੋ ਜਾਣੇ ਆ। ਮੇਰੀ ਝੋਲੀ 'ਚ ਇੱਕ ਵੀ ਪੁਆਇੰਟ ਪਾ ਦਿਓ ਵੀ ਲਾਲੂ ਘੁੰਮਣਾ ਤੂੰ ਗਲਤ ਆ, ਇਸ ਪੁਆਇੰਟ ਤੋਂ ਅਸੀਂ ਆਜ਼ਾਦ ਆ। ਇੱਕ ਵੀ ਪੁਆਇੰਟ ਤੁਹਾਡਾ ਆਜ਼ਾਦ ਨਹੀਂ ਹੈਗਾ। ਕਈ ਇਹੋ ਜਿਹੀਆਂ ਸਟੇਜਾਂ ਹੈਗੀਆਂ, ਪੁੱਛ ਪੁੱਛ ਕੇ ਬੋਲਣਾ ਪੈਂਦਾ, ਪੁੱਛ ਪੁੱਛ ਕੇ। ਇਹੋ ਜਿਹੀਆਂ ਸਟੇਜਾਂ ਹੈਗੀਆਂ, 5-5 6-6 ਦਿਨ ਪਹਿਲਾਂ ਫੋਨ ਕਰੀ ਜਾਣਗੇ, ਗਿਆਨੀ ਜੀ ਆਹ ਨਾ ਗੱਲ ਕਰਿਓ ਸਾਡੀ ਸਟੇਜ ਤੇ ਆਣ ਕੇ, ਗਿਆਨੀ ਜੀ ਆਹ ਨਾ ਬੋਲਿਓ। ਸਨਮਾਨਯੋਗ ਖਾਲਸਾ ਜੀ, ਜਿਹੜੀ ਕੌਮ ਦੇ ਪ੍ਰਚਾਰਕ ਗੁਲਾਮ, ਜਿਹੜੀ ਕੌਮ ਦੇ ਗ੍ਰੰਥੀ ਗੁਲਾਮ ਹੋ ਜਾਣ, ਉਹਨਾਂ ਕੌਮਾਂ ਦਾ ਰਾਜ ਭਾਗ ਨਹੀਂ ਕਦੇ ਵੀ ਆਉਂਦਾ। ਤੁਸੀਂ ਕਹੋਗੇ ਗ੍ਰੰਥੀ ਗੁਲਾਮ ਕਦੋਂ ਸਾਡੇ, ਤੇ ਗ੍ਰੰਥੀ ਵਿਚਾਰੇ ਗੁਲਾਮ ਹੀ ਆ, ਹੋਰ ਕੀ ਹੈ। ਪਹਿਲਾਂ ਪੁੱਛ ਲੈਨੇ, ਬਾਬਾ ਤਨਖਾਹ ਕਿੰਨੀ ਲੈਣੀ? 15,000 ਰੁਪਇਆ ਦੇ ਦਿਓ। ਲੈ ਬਾਬਾ ਤੂੰ ਹਲ ਵਾਹੁਣਾ, ਸਵੇਰੇ ਉੱਠ ਕੇ ਨਿਤਨੇਮ ਕਰਨਾ, ਸ਼ਾਮਾਂ ਨੂੰ ਸੁੱਖ ਆਸਣ ਕਰ ਦੇਣਾ, ਦੁੱਧ ਸਾਡੇ ਪਿੰਡ ਵਾਧੂ, ਆਟਾ ਤੂੰ ਇਕੱਠਾ ਕਰ ਲਿਆ ਕਰੀਂ। ਗ੍ਰੰਥੀ ਤੁਹਾਡੇ ਤੇ ਮੋਢੇ ਤੇ ਬੰਗਲੀਆਂ ਪਾ ਕੇ ਤੇ ਹੱਥ ਵਿੱਚ ਪਕੜ ਕੇ ਬਾਲਟੀ ਦੇ ਤੁਹਾਡੇ ਦਰਵਾਜ਼ਿਆਂ ਤੇ ਦੁੱਧ ਪ੍ਰਸ਼ਾਦਾ ਮੰਗਣ ਡਿਆ, ਤੇ ਰਾਜ ਭਾਗ ਤੁਹਾਡਾ ਕਿੱਥੋਂ ਆਊ ਪਾਊ?
ਰਾਜ ਭਾਗ ਉਹਨਾਂ ਦਾ ਆਉਂਦਾ ਜਿਹੜੇ ਆਪਣੇ ਧਾਰਮਿਕ ਬੰਦਿਆਂ ਨੂੰ ਸਾਂਭਣਾ ਜਾਣਦੇ ਹੋਣ, ਉਹਨਾਂ ਲੋਕਾਂ ਦੇ ਰਾਜ ਭਾਗ ਹੁੰਦੇ ਆ। ਤੇ ਜਿਨ੍ਹਾਂ ਦੇ ਗ੍ਰੰਥੀ ਵਿਚਾਰੇ ਗਲੀਆਂ 'ਚ ਕੰਧਾਂ 'ਚ ਵੱਜਦੇ ਫਿਰਨ, ਉਹਨਾਂ ਕੌਮਾਂ ਦੇ ਰਾਜ ਭਾਗ ਨਹੀਂ ਆਉਂਦੇ। ਨਾਲੇ ਨੋਟ ਕਰਿਓ, ਜਦੋਂ ਰਾਜ ਮਿਲਦਾ ਉਦੋਂ ਏਕੇ ਨਾਲ ਰਾਜ ਮਿਲਦਾ, ਏਕੇ ਦੇ ਨਾਲ। ਤੇ ਜਦੋਂ ਰਾਜ ਮਿਲਿਆ ਨਾ, ਰਾਜ ਗੋਲੀ ਵਿੱਚੋਂ ਨਿਕਲਦਾ, ਰਾਜ ਤਲਵਾਰ ਵਿੱਚੋਂ ਨਿਕਲਦਾ, ਰਾਜ ਚਰਖਿਆਂ ਚੋਂ ਨਹੀਂ ਨਿਕਲਦਾ।
ਕਦੇ ਮੰਗਿਆ ਕਿਸੇ ਨਾ ਰਾਜ ਦਿੱਤੇ, ਰਾਜ ਤਾਬਿਆ ਸਦਾ ਤਲਵਾਰ ਦੇ ਨੇ। ਰਾਜ ਏਕੇ ਇਤਫਾਕ ਦੇ ਮਗਰ ਆਉਂਦੇ, ਰਾਜ ਆਸ਼ਿਕ ਤੇਗ ਦੀ ਧਾਰ ਦੇ ਨੇ। ਰਾਜ ਮੰਗਦੇ ਖੂਨ ਬਹਾਦਰਾਂ ਦਾ, ਜਿਹੜੇ ਦੇਸ਼ ਬਦਲੇ ਆਪਾ ਵਾਰਦੇ ਨੇ। ਰਾਜ ਆਉਂਦਾ ਵੀ ਖੂਨ ਦੇ ਵਿੱਚ ਨਹਾਉਂਦੇ, ਜਾਣ ਲੱਗੇ ਵੀ ਖੂਨ ਖਿਲਾਰਦੇ ਨੇ।
ਸਦ।